ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਬਾਹਲੇ ਵੱਡੇ ਵੱਡੇ ਵਿਦਵਾਨ ਨੇ ਨਾ ਮੀਡੀਆ ਤੇ, ਲੈ ਮੈਂ ਆਪ ਨੂੰ ਭੁੱਲ ਹੀ ਗਿਆ ਸੀ, ਮੈਂ ਵੀ ਵਿੱਚ ਆਉਣਾ ਕਈ ਵਾਰੀ, ਮੈਨੂੰ ਵੀ ਕਹਿੰਦੇ ਆ, ਮੈਨੂੰ ਥੋੜ੍ਹਾ ਜਿਹਾ ਵੱਡਾ ਕਹਿੰਦੇ। ਨਾ ਨਾ ਨਾ, ਮੈਂ ਵੱਡਾ ਨਹੀਂ ਹੈਗਾ, ਜਿੰਨੀ ਕੁ ਅਕਲ ਹੈਗੀ ਆ ਉਨੀ ਕੁ ਵਰਤ ਲਈਦੀ ਹੈ। ਸਵਾਲ ਕਰਨੇ ਦੋ ਚਾਰ ਆ ਜਿਹੜੇ ਬਾਬੇ ਨੇ ਪੁੱਛਾਂ ਪਾਛਾਂ ਦੇਣ ਵਾਲੇ, ਇਹ ਵੀ ਧਿਆਨ ਦੇ ਲੈਣ ਭਾਈ। ਆ ਜਿਹੜੇ ਦੀਵਾਨ ਦਮੂਨ ਲਾਉਣ ਵਾਲੇ ਨੇ, ਇਹ ਵੀ ਧਿਆਨ ਦੇ ਦੇਣ ਵੀ ਖੋਤੇ ਨੂੰ ਗਊ ਬਣਾਇਆ ਜਾ ਸਕਦਾ? ਬਣਾਇਆ ਜਾ ਸਕਦਾ? ਕਿਸੇ ਗਿੱਦੜ ਨੂੰ ਸ਼ੇਰ ਬਣਾਇਆ ਜਾ ਸਕਦਾ? ਕਿਸੇ ਵਿੱਚ ਹੈ ਹਿੰਮਤ? ਇੱਕ, ਚਲੋ ਮੈਂ ਨਾਂ ਨਹੀਂ ਲੈਂਦਾ, ਸਾਡੇ ਪਿੰਡ ਦੇ ਦੋ ਚਾਰ ਗੱਪੀ ਸੀ। ਉਹ ਜਦੋਂ ਨਾ ਕਿਤੇ ਸੱਥ ਵਿੱਚ ਬਹਿੰਦੇ, ਕਿਸੇ ਨੇ ਕਹਿਣਾ ਨਿੰਬੂ ਸਾਡੇ ਲੱਗਦੇ ਨੇ ਕਿੱਲੋ ਕਿੱਲੋ ਦੇ। ਦੂਜਾ ਆ ਜਾਣਾ, ਉਹਨੇ ਕਹਿਣਾ ਸਾਡੇ ਮੂਲੀਆਂ ਲੱਗੀਆਂ ਨੇ, ਜਦੋਂ ਪੱਟਦੇ ਹਾਂ ਲੱਕ ਤੱਕ ਹੁੰਦੀ ਹੈ ਮੂਲੀ। ਤੀਜੇ ਨੇ ਆਉਣਾ, ਸਾਡੇ ਤਾਂ ਨਾ ਜਿਹੜਾ ਆਇਸ਼ਰ ਟਰੈਕਟਰ ਆ ਉਹਦੇ ਵਿੱਚ ਭੁੱਲ ਕੇ 911 ਦਾ ਸਮਾਨ ਪਾਤਾ ਕੰਪਨੀ ਨੇ। ਉਹ ਐਡੇ ਐਡੇ ਗੱਪ ਸਿੱਟਦੇ ਸੀ ਉਹ। ਚਲੋ ਮੈਂ ਇਹ ਗੱਲ ਨਹੀਂ ਕਰਨੀ ਚਾਹੁੰਦਾ, ਪਰ ਜਿਹੜੀ ਅੱਜ ਗੱਲ ਕਰਨ ਲੱਗਾ ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ ਵੀ ਸੁਖਬੀਰ ਬਾਦਲ ਕਿੰਨਾ ਕੁ ਭਲਾ ਮਾਨਸ ਹੈ ਤੇ ਉਹਨੂੰ ਇਸ਼ਨਾਨ ਕਰਾ ਕੇ ਦੁੱਧ ਧੋਤਾ ਬਣਾਉਣ ਲੱਗੇ ਨੇ, ਭਲਾ ਮਾਨਸ ਬਣਾਉਣ ਲੱਗੇ ਨੇ। ਬੰਬੇ ਦੀ ਕਹਿੰਦੇ ਕੋਈ ਕੰਪਨੀ ਹੈ, ਉਹਨਾਂ ਨੇ ਇੱਕ ਮਹੀਨੇ ਦਾ 1 ਕਰੋੜ ਰੁਪਈਆ ਲੈਣਾ ਹੈ ਨਿਰਾਣੂ ਮਹੰਤਾਂ ਤੋਂ। ਇਹ ਪੈਸਾ ਵੀ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਵਿੱਚੋਂ ਹੀ ਜਾਣਾ। ਕੋਈ ਗੱਲ ਨਹੀਂ, ਇੱਕ ਸਾਲ ਦੇ ਵਿੱਚ 12 ਮਹੀਨੇ ਹੁੰਦੇ ਨੇ, 12 ਕਰੋੜ ਕਿੰਨਾ ਕੁ ਹੁੰਦਾ? ਜੇ ਕਰੋੜ ਰੁਪਈਆ ਮਹੀਨੇ ਦਾ ਲਾ ਦੇਣਗੇ, ਵੱਡੀ ਗੱਲ ਥੋੜ੍ਹੀ ਹੈ। ਅੱਛਾ, ਉਹ ਕੰਪਨੀ ਨੇ ਕਰਨਾ ਪਤਾ ਕੀ ਹੈ? ਉਹਨੇ ਸੁਖਬੀਰ ਬਾਦਲ ਦੇ ਸਾਰੇ ਗੁਨਾਹ ਮਾਫ ਕਰਨੇ ਨੇ। ਲੋਕਾਂ ਵਿੱਚ ਇਹ ਚਿਹਰਾ ਬਣਾਉਣਾ ਵੀ ਸੁਖਬੀਰ ਵਰਗਾ ਕੋਈ ਭਲਾ ਮਾਨਸ ਬੰਦਾ ਨਹੀਂ, ਇਹਨੇ ਅੱਜ ਤੱਕ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ। ਆ ਜਿਹੜਾ ਕਹਿੰਦੇ ਨਾ ਚਿੱਟਾ ਵੇਚਿਆ, ਬੇਅਦਬੀ ਕੀਤੀ, ਸਰਸੇ ਵਾਲੇ ਨੂੰ ਮਾਫੀ ਦਿੱਤੀ, ਇਹ ਸਾਰਾ ਕੁਝ ਕਹਿੰਦੇ ਝੂਠਾ ਕਰਨਾ। ਮਤਲਬ ਇਹੋ ਜਿਹਾ ਚਿਹਰਾ ਬਣਾਉਣਾ ਵੀ ਇਹ 3 ਵਜੇ ਉੱਠਦਾ, 3 ਵਜੇ ਉੱਠ ਕੇ ਠੰਡੇ ਪਾਣੀ ਨਾਲ ਨਹਾਉਂਦਾ, ਇਸ਼ਨਾਨ ਕਰਦਾ, ਫਿਰ ਘੰਟਾ ਕਰਦਾ ਵਾਹਿਗੁਰੂ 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 ਵਾਹਿਗੁਰੂ, ਤੇ ਉਸ ਤੋਂ ਬਾਅਦ ਫਿਰ ਨਿਤਨੇਮ ਕਰਦਾ।
ਫਿਰ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹੁਕਮਨਾਮਾ ਲੈਂਦਾ, ਫਿਰ ਨਿਤਨੇਮ ਕਰਦਾ, ਫਿਰ ਸਿੱਖ ਕੌਮ ਦੇ ਲਈ ਪ੍ਰਚਾਰ ਕਰਦਾ। ਯਾਨੀ ਕਿ ਇਦਾਂ ਭਲਾ ਮਾਨਸ ਬਣਾਉਣ ਵਾਸਤੇ ਇੱਕ ਬੰਬੇ ਦੀ ਕੰਪਨੀ ਲੱਗੀ ਹੋਈ ਹੈ। ਜਿੰਨੇ ਵੀ ਗੁਨਾਹ ਕੀਤੇ ਨੇ ਇਹਨਾਂ ਨੇ, ਉਹ ਸਾਰੇ ਗੁਨਾਹ ਜਿਹੜੇ ਨੇ ਨਾ, ਉਹ ਮਾਫ ਕਰਨੇ। ਲੋਕਾਂ ਨੂੰ ਇਹ ਦੱਸਣਾ ਵੀ ਤੁਸੀਂ ਸੁਖਬੀਰ ਬਾਦਲ ਨੂੰ ਭੰਡੋ ਨਾ, ਸੁਖਬੀਰ ਵਰਗਾ ਇੱਕ ਵੀ ਬੰਦਾ ਨਹੀਂ ਦੁਨੀਆ ਵਿੱਚ। ਇਹ ਇਦਾਂ ਦਾ ਕਰੈਕਟਰ ਸੁਖਬੀਰ ਬਾਦਲ ਦਾ ਬਣਾਉਣਾ ਬੰਬੇ ਦੀ ਕੰਪਨੀ ਨੇ। ਪੈਸੇ ਕਿੰਨੇ? ਮਹੀਨੇ ਦਾ 1 ਕਰੋੜ ਰੁਪਈਆ, ਯਾਨੀ ਕਿ ਇੱਕ ਸਾਲ ਦਾ 12 ਕਰੋੜ ਰੁਪਈਆ ਲੱਗੂ। ਅੱਛਾ, ਉਹ ਪੈਸਾ ਕਿੱਥੋਂ ਆਉਣਾ? ਜਦੋਂ ਤੁਸੀਂ ਸੁਣਿਆ ਸੀ ਉਹ ਜਦੋਂ ਹੜ੍ਹ ਪੀੜਤਾਂ ਨੂੰ ਪੈਸੇ ਵੰਡੇ ਨੇ, ਇੱਕ ਬੰਦਾ ਮੈਨੂੰ ਕਹਿੰਦਾ ਜਿਹੜਾ ਮੈਨੂੰ 50,000 ਦਿੱਤਾ ਸੀ ਨਾ, ਉਹਦੇ ਵਿੱਚ ਕਹਿੰਦਾ ਦੋ ਨੋਟ ਪੁੱਠੇ, ਦੋ ਨੋਟ ਸਿੱਧੇ, ਦੋ ਨੋਟ ਪੁੱਠੇ, ਦੋ ਨੋਟ ਸਿੱਧੇ। ਮੈਂ ਕਿਹਾ ਵੀ ਤੇਰਾ ਕਹਿਣ ਦਾ ਮਤਲਬ ਕੀ ਹੈ? ਕਹਿੰਦਾ ਜੀ ਇਹ ਜਿਹੜੇ ਨੋਟ ਨੇ ਬੈਂਕ ਚੋਂ ਨਹੀਂ ਆਏ ਹੋਏ, ਇਹ ਨੋਟ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਵਿੱਚੋਂ ਆਏ ਹੋਏ ਨੇ। ਇਹ ਟੋਕਰੇ ਭਰ ਕੇ ਕਹਿੰਦਾ ਖਿਲਾਰ ਦਿੰਦੇ ਨੇ, ਅਨਪੜ੍ਹ ਲਾਣਾ ਹੁੰਦਾ, ਭੁੱਕੀ ਦੇ ਲਾ ਕੇ ਚਾਰ ਚਾਰ ਕਾਰਡ ਇਕੱਠੇ ਕਰ ਦਿੰਦੇ ਨੇ, ਕਹਿੰਦਾ ਫਟਾਫਟ ਰਬੜਾਂ ਚੜ੍ਹਾ ਕੇ ਬੈਗ 'ਚ ਪਾ ਦਿੰਦੇ ਨੇ ਵੀ ਚੱਲ ਸੁਖਬੀਰ ਸਿੰਘ ਹੜ੍ਹ ਪੀੜਤਾਂ ਨੂੰ ਵੰਡ ਆ ਪੈਸੇ। ਯਾਨੀ ਕਿ ਇਹ ਉਹ ਪੈਸਾ ਹੈ ਜਿਹੜਾ ਸੁੱਖੇ ਗੱਪੀ ਨੂੰ ਭਲਾ ਮਾਨਸ ਬਣਾਉਣ ਵਾਸਤੇ ਖਰਚ ਕੀਤਾ ਜਾ ਰਿਹਾ ਹੈ। ਬੰਬੇ ਦੀ ਕੰਪਨੀ ਨੂੰ 1 ਕਰੋੜ ਰੁਪਈਆ ਮਹੀਨੇ ਦਾ ਦਿੱਤਾ ਜਾ ਰਿਹਾ ਤੇ ਉਹਨਾਂ ਨੇ ਗੰਗਾ ਦੇ ਵਿੱਚ ਇਸ਼ਨਾਨ ਕਰਾ ਕੇ ਇਹ ਸਾਰੇ ਪਾਪ ਧੋ ਦੇਣੇ। ਤੇ ਜਿਹੜੇ ਸਾਡੇ ਲੋਕ ਨੇ ਪੰਜਾਬ ਦੇ, ਫਿਰ ਇਹਨਾਂ ਨੇ ਵਿਸ਼ਵਾਸ ਕਰ ਲੈਣਾ, ਇਹਨਾਂ ਨੇ ਯਕੀਨ ਕਰ ਲੈਣਾ ਵੀ ਸੁਖਬੀਰ ਵਰਗਾ ਤਾਂ ਬੰਦਾ ਹੀ ਕੋਈ ਨਹੀਂ। ਚਿੱਟੇ ਦੇ ਨਾਲ ਕਿੰਨੇ ਨੌਜਵਾਨ ਮਰੇ, ਗੁਰੂ ਸਾਹਿਬ ਦੀ ਬੇਅਦਬੀ ਕਰਵਾਈ, ਸਰਸੇ ਵਾਲੇ ਨੂੰ ਮਾਫੀਆਂ ਦਿੱਤੀਆਂ, ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਇਹ ਸਾਰਾ ਕੁਝ ਸਾਡੇ ਲੋਕਾਂ ਨੇ ਭੁੱਲ ਜਾਣਾ। ਇਹਨਾਂ ਨੇ ਫੇਰ ਐ ਧੂੜ ਚੱਕ ਕੇ ਚਰਨਾਂ ਦੀ ਮੱਥੇ ਨੂੰ ਲਾਉਣੀ, ਜਿੱਥੋਂ ਸੁਖਬੀਰ ਲੰਘੂਗਾ ਏਦਾਂ ਮੱਥੇ ਟੇਕਣੇ ਨੇ ਲੋਕਾਂ ਨੇ। ਆਹ ਕੰਮ ਕਰਨ ਵਾਸਤੇ 1 ਕਰੋੜ ਰੁਪਈਆ ਬੰਬੇ ਦੀ ਕੰਪਨੀ ਨੂੰ ਦਿੱਤਾ ਹੋਇਆ। ਅੱਛਾ, ਉਹ ਕੰਪਨੀ ਨੇ ਕਰਨਾ ਕੀ ਆ? ਹੁਣ ਥੋੜ੍ਹਾ ਇੱਧਰ ਧਿਆਨ ਦਿਓ।
ਵੱਡੇ ਵੱਡੇ ਪੇਜ ਬਣੇ ਹੋਏ ਨੇ, ਉੱਥੇ ਜਦੋਂ ਕੋਈ ਮੇਰੇ ਵਰਗਾ ਕੋਈ ਬੋਲਿਆ ਕਰੂ, ਇਹਨਾਂ ਦਾ IT cell ਜਿਹੜਾ ਹੁੰਦਾ ਉਹ ਗਾਲਾਂ ਕੱਢਿਆ ਕਰੂ। ਜਿਹੜਾ ਕੋਈ ਸੁਖਬੀਰ ਬਾਦਲ ਦੇ ਖਿਲਾਫ ਬੋਲੂ, ਉਹਦੀ ਧੀ ਭੈਣ, ਮਾਂ ਭੈਣ ਇੱਕ ਕੀਤੀ ਜਾਊ, ਉਹਨੂੰ ਬਦਨਾਮ ਕਰਨਗੇ। ਔਰ ਜਿਹੜੀ ਉਹ ਕੰਪਨੀ ਹੈ, ਉਹ ਆਪਣੇ ਪੇਜਾਂ ਰਾਹੀਂ, ਪੇਜ ਕੋਈ ਆਪਣੇ ਨਹੀਂ ਹੋਣੇ, ਉਹ ਪੂਰੇ ਪੰਜਾਬ ਦੇ ਵਿੱਚੋਂ ਖਰੀਦੇ ਹੋਏ ਲੋਕ ਹੁੰਦੇ ਨੇ, ਜਿਸ ਨੂੰ ਕਿਸੇ ਨੂੰ 20,000 ਦੇਤਾ ਮਹੀਨੇ ਦਾ, ਕਿਸੇ ਨੂੰ 30,000 ਮਹੀਨੇ ਦੇਤਾ। ਉਹਨਾਂ ਪੇਜਾਂ ਤੇ ਵੀਡੀਓ ਪੈਣਗੀਆਂ, ਪੋਸਟਾਂ ਪੈਣਗੀਆਂ। ਕੀ ਕਹਿਣਗੇ? ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੈਂ ਭੁੱਲ ਗਿਆ ਸੀਗਾ ਜੀ, ਕੀ ਕਰੀਏ, ਦਿਮਾਗ ਖਰਾਬ ਹੋ ਜਾਂਦਾ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ। ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੱਛਾ, ਇਹ ਨਾਅਰਾ ਪਤਾ ਕੀ ਹੈ? ਇਹਦੇ ਮੈਂ ਅੱਜ ਅਰਥ ਕਰਨੇ ਆ, ਸੁਣਿਓ ਇਹਨੂੰ ਮਾੜਾ ਜਿਹਾ। ਸਾਨੂੰ ਹਲੇ ਇਹ ਨਹੀਂ ਪਤਾ ਲੱਗਿਆ ਵੀ ਇਹ ਨਾਅਰਾ ਜਦੋਂ ਬੰਦਾ ਜਿੰਦਾ ਹੁੰਦਾ ਉਦੋਂ ਵਰਤੀਦਾ ਕਿ ਮਰਨ ਤੋਂ ਬਾਅਦ ਵਰਤੀਦਾ। ਇਹ ਨਾਅਰਾ ਮਰਨ ਤੋਂ ਬਾਅਦ ਵਰਤੀਦਾ। ਜਿਹੜਾ ਬੰਦਾ ਮਰ ਜਾਂਦਾ ਨਾ, ਦੁਨੀਆ ਤੇ ਨਹੀਂ ਰਹਿੰਦਾ, ਇਹ ਉਹਦੇ ਲਈ ਵਰਤਿਆ ਜਾਂਦਾ ਵੀ ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਤਾਂ ਵਰਤਿਆ ਜਾਂਦਾ ਹੈ। ਇਹ ਮੌਜੂਦਾ ਸਮੇਂ ਲਈ ਨਹੀਂ ਹੈਗਾ, ਜਿਹੜਾ ਬੀਤ ਚੁੱਕਾ ਸਮਾਂ ਹੈ ਨਾ, ਉਹਦੇ ਲਈ ਹੈ। ਜਿਹੜਾ ਬੰਦਾ ਦੁਨੀਆ ਤੇ ਨਹੀਂ ਹੈਗਾ, ਉਹਦੀ ਸੋਚ ਨੂੰ ਕਿਹਾ ਜਾਂਦਾ ਹੈ ਵੀ ਤੇਰੀ ਸੋਚ ਨੂੰ ਅਸੀਂ ਜਿੰਦਾ ਰੱਖਾਂਗੇ। ਹੁਣ ਇਹ ਨਾਅਰੇ ਤਾਂ ਮਾਰੀ ਜਾਂਦੇ ਨੇ ਪਹਿਲਾਂ, ਯਾਨੀ ਕਿ ਇਹਦੇ ਅਰਥ ਵੀ ਸਮਝ ਨਹੀਂ ਆਏ ਸਾਨੂੰ ਹਾਲੇ ਤੱਕ। ਯਾਨੀ ਕਿ ਇਦਾਂ ਦਾ ਟ੍ਰੈਂਡ, ਇੱਕ ਬ੍ਰਾਂਡ ਸੁਖਬੀਰ ਨੂੰ ਬਣਾਉਣ ਵਾਸਤੇ 12 ਕਰੋੜ ਰੁਪਈਆ ਸਾਲ ਦਾ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਦੇ ਵਿੱਚੋਂ ਖਰਚਿਆ ਜਾਊ। ਮਤਲਬ ਉਹ ਕੰਪਨੀ ਲੋਕਾਂ ਦੇ ਸਾਹਮਣੇ ਇਹ ਸਾਬਤ ਕਰੂ ਵੀ ਇਹ ਖੋਤਾ ਨਹੀਂ, ਇਹ ਗਊ ਹੈ। ਇਹ ਸਾਬਤ ਕਰਨਾ ਚਾਹੁੰਦੇ ਆ ਲੋਕਾਂ ਦੇ ਸਾਹਮਣੇ ਵੀ ਤੁਸੀਂ ਭਾਈ ਆਹ ਜਿਹੜਾ ਤੁਹਾਡੇ ਸਾਹਮਣੇ ਖੜਾ ਹੈ ਨਾ, ਮੈਂ ਸੁਖਬੀਰ ਨੂੰ ਕਹਿੰਦਾ ਜੀ, ਮੈਂ ਗੱਲ ਹੋਰ ਪਾਸੇ ਲੈ ਜਾਂਦਾ, ਐਵੇਂ ਫਿਰ ਬਾਅਦ ਦੇ ਵਿੱਚ ਗਾਲੀ ਗਲੋਚ ਕਰੋਗੇ। ਉਹ ਕੰਪਨੀ ਇਹ ਕਹਾਊਗੀ ਵੀ ਭਾਈ ਜਿਹੜਾ ਆ ਖੜਾ ਹੈ ਨਾ ਤੁਹਾਡੇ ਸਾਹਮਣੇ, ਇਹ ਖੋਤਾ ਨਹੀਂ ਹੈਗਾ, ਇਹ ਸ਼ੇਰ ਹੈ, ਸੌਰੀ, ਇਹ ਗਊ ਹੈ ਭਾਈ, ਗਊ, ਗਊ ਹੈ ਇਹ। ਫਿਰ ਕਹਿਣਗੇ ਵੀ ਆਹ ਜਿਹੜਾ ਤੁਹਾਡੇ ਸਾਹਮਣੇ ਕੁੱਤਾ ਖੜਾ ਹੈ ਨਾ, ਇਹ ਕੁੱਤਾ ਨਹੀਂ ਹੈਗਾ, ਇਹ ਕੁੱਤਾ ਨਹੀਂ, ਇਹ ਤਾਂ ਘੋੜਾ ਹੈ, ਘੋੜਾ। ਇਦਾਂ ਪੇਸ਼ ਕਰਨਗੇ। ਇਹਨੂੰ ਗਿੱਦੜ ਨਾ ਕਹੋ ਤੁਸੀਂ, ਇਹਨੂੰ ਸ਼ੇਰ ਕਹੋ ਤੁਸੀਂ। ਇਹ ਹੁਣ ਅਸੀਂ ਦੇਖਣਾ ਹੈ ਵੀ ਅਸੀਂ ਕੁੱਤੇ ਨੂੰ ਘੋੜਾ ਕਹਿਣਾ ਹੈ, ਖੋਤੇ ਨੂੰ ਗਊ ਕਹਿਣਾ ਹੈ, ਗਿੱਦੜ ਨੂੰ ਸ਼ੇਰ ਕਹਿਣਾ ਹੈ, ਜਾਂ ਇਹ ਕਹਿ ਲਈਏ ਵੀ ਸਾਰੇ ਪੰਜਾਬ ਦੀ ਜੂਠ ਨੂੰ ਅਸੀਂ ਸੁੱਚਾ ਸਿਉਂ ਕਹਿਣਾ ਹੈ, ਇਹ ਅਸੀਂ ਦੇਖਣਾ ਹੈ। ਤੇ ਜਿਹਦਾ ਕੋਈ ਦੀਨ ਮਾਨ ਹੈਗਾ, ਉਹ ਨਿਰਣਾ ਕਰ ਲਿਓ ਭਾਈ ਵੀ ਕਿੰਨਾ ਕੁ ਝੂਠ ਬੋਲਣਾ ਹੈ, ਕਿੰਨਾ ਕੁ ਸੱਚ ਬੋਲਣਾ ਹੈ, ਇਹ ਤੁਸੀਂ ਨਿਰਣਾ ਕਰ ਲਿਓ। ਜਾਣੀ ਕਿ 1 ਕਰੋੜ ਰੁਪਈਆ ਬੰਬੇ ਦੀ ਕੰਪਨੀ ਨੂੰ ਮਹੀਨੇ ਦਾ ਸੁਖਬੀਰ ਬਾਦਲ ਨੂੰ ਭਲਾ ਮਾਨਸ ਬਣਾਉਣ ਵਾਸਤੇ ਖਰਚਿਆ ਜਾ ਰਿਹਾ। ਆਹ ਕਰਤੂਤਾਂ ਨੇ ਨਰੈਣੂ ਮਹੰਤਾਂ ਦੇ, ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਵਿੱਚੋਂ 1 ਕਰੋੜ ਰੁਪਈਆ ਚੜ੍ਹੇ ਮਹੀਨੇ ਦੇ ਰਹੇ ਨੇ। 1 ਕਰੋੜ ਰੁਪਈਆ। ਸਮਝੋ ਗੱਲ ਤੁਸੀਂ। ਚਲੋ ਬਹੁਤ ਹੈ। ਕਮੈਂਟਾਂ ਵਿੱਚ ਦੱਸਿਓ ਵੀ ਤੁਸੀਂ ਖੋਤੇ ਨੂੰ ਗਊ ਬਣਾ ਦਿਓਗੇ? ਇਹ ਕਮੈਂਟਾਂ ਵਿੱਚ ਦੱਸਿਓ। ਬਣ ਸਕਦੀ ਹੈ ਖੋਤੇ ਤੋਂ ਗਊ? ਨਹੀਂ ਬਣ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।